ਕਹਿਣਾ ਸੀ ਕਿ ਇਹ ਬੰਦਾ ਉਸ ਲੇਡੀ ਨੂੰ ਪਿਛਲੇ ਤਿੰਨ ਮਹੀਨਿਆਂ ਤੋਂ ਫੋਨ ਕਰਕੇ ਤੰਗ ਕਰ ਰਿਹਾ ਤੇ ਉਹਨੂੰ ਧਮਕੀਆਂ ਦੇ ਰਿਹਾ ਵੀ ਉਹ ਲੇਡੀ ਉਹਨੂੰ ਕੱਲੇ ਆ ਕੇ ਮਿਲੇ। ਇਹ ਕੰਪਲੇਂਟ ਤੋਂ ਬਾਅਦ ਵੀ ਸੰਜੇ ਦੇ ਅਗੇਂਸਟ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਅਰੈਸਟ ਤੋਂ ਬਾਅਦ ਸੰਜੇ ਦੇ ਫੋਨ 'ਚੋਂ ਪੋਰਨੋਗ੍ਰਾਫੀ ਕੰਟੈਂਟ ਵੀ ਮਿਲਿਆ ਸੀ ਤੇ ਇਨਵੈਸਟੀਗੇਸ਼ਨ ਵਿੱਚ ਸੰਜੇ ਦੇ ਨੇਬਰਸ ਤੋਂ ਪਤਾ ਲੱਗਿਆ ਕਿ ਸੰਜੇ ਦੇ ਆਲਰੇਡੀ ਚਾਰ ਵਿਆਹ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ ਤਿੰਨ ਵਾਈਫਸ ਨੇ ਤਾਂ ਸੰਜੇ ਨੂੰ domestic violence and abusive behaviour ਕਰਕੇ ਡਾਈਵੋਰਸ ਦੇ ਦਿੱਤਾ ਸੀ ਤੇ ਚੌਥੀ ਵਾਈਫ ਦੀ ਕੈਂਸਰ ਦੇ ਕਾਰਨ ਡੈਥ ਹੋ ਗਈ ਸੀ। ਇਹ ਚੀਜ਼ ਸ਼ੌਕਿੰਗ ਨਹੀਂ ਹੈ ਕਿ ਉਹ ਹਸਪੀਟਲ ਦਾ ਸੇਮ ਬੰਦਾ ਕਿਸੇ ਹੋਰ ਡਾਕਟਰ ਨਾਲ ਬਦਤਮੀਜ਼ੀ ਵੀ ਕਰ ਚੁੱਕਿਆ ਹੈ। ਉਹਦਾ ਬੈਕਗ੍ਰਾਉਂਡ ਵੀ ਕਲੀਅਰ ਨਹੀਂ, ਬਟ ਪੁਲਿਸ ਲਈ ਐਜ਼ ਅ ਵੋਲੰਟੀਅਰ ਸਰਵ ਕਰਦਾ ਰਿਹਾ ਤੇ ਉਹਦੇ ਤੇ ਅੱਜ ਤੱਕ ਕੋਈ ਐਕਸ਼ਨ ਵੀ ਨਹੀਂ ਲਿੱਤਾ ਗਿਆ। ਮਤਲਬ ਕੀ ਪੁਲਿਸ ਕੋਈ ਵੱਡਾ ਕ੍ਰਾਈਮ ਹੋਣ ਦਾ ਵੇਟ ਕਰ ਰਹੀ ਸੀ, ਜਾਂ ਫਿਰ ਇਹ ਸਟੋਰੀ ਦੀ ਇੱਕ ਦੂਸਰੀ ਸਾਈਡ ਵੀ ਹੈ ਜਿਹਦੇ ਵਿੱਚ ਸੰਜੇ ਨੂੰ ਸਿਰਫ ਇੱਕ ਸਕੇਪ ਗੋਟ, ਯਾਨੀ ਕਿ ਬਲੀ ਦਾ ਬੱਕਰਾ ਬਣਾਇਆ ਗਿਆ ਕਿਸੇ ਹੋਰ ਨੂੰ ਬਚਾਉਣ ਲਈ? ਰੀਸੈਂਟ ਇਨਵੈਸਟੀਗੇਸ਼ਨ ਤੋਂ ਬਾਹਰ ਆ ਰਿਹਾ ਕਿ ਜਿਹੜੇ ਤਰੀਕੇ ਨਾਲ ਵਿਕਟਮ ਦਾ ਰੇਪ ਹੋਇਆ ਤੇ ਮਾਰਿਆ ਗਿਆ ਉਹਨਾਂ ਨੂੰ, ਇਹ ਕ੍ਰਾਈਮ ਕਿਸੇ ਇੱਕ ਬੰਦੇ ਦਾ ਹੈ ਹੀ ਨਹੀਂ। This is a case of gang rape.